ਭਾਰਤੀ ਸੰਸਕ੍ਰਿਤੀ ਦੇ ਨਿਰਮਾਤਾ, ਰਮਾਇਣ ਦੇ ਰਚਯਿਤਾ, ਮਾਤਾ ਸੀਤਾ ਜੀ ਦੇ ਪਾਲਣਹਾਰ, ਪਰਮ ਪਿਤਾ ਪਰਮੇਸ਼ਵਰ ਆਦਿ ਕਵੀ ਭਗਵਾਨ ਵਾਲਮੀਕੀ ਜੀ ਦਾ ਪਾਵਨ ਪ੍ਰਗਟ ਉਤਸਵ ਹੈ। ਉਹਦੇ ਤੇ ਸਾਰੇ ਪੂਰੇ ਵਿ- ਵਿਸ਼ਵ ਨੂੰ, ਪੂਰੇ ਭਾਰਤ ਵਰਸ਼ ਨੂੰ ਔਰ ਅੰਮ੍ਰਿਤਸਰ ਸ਼ਹਿਰੀਆਂ ਨੂੰ ਇਸ ਪਾਵਨ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਸਭ ਨੂੰ ਖੁਸ਼ੀਆਂ ਦੇਣ, ਸਭ ਨੂੰ ਆਪਣੇ ਆਸ਼ੀਰਵਾਦਾਂ ਨਾਲ ਭਰਪੂਰ ਕਰਨ। ਜੈ ਵਾਲਮੀਕੀ।
ਮੇਰਾ ਨਾਮ ਰਜੇਸ਼ ਕੁਮਾਰ ਮਲਹੋਤਰਾ, ਠੀਕ ਹੈ। ਆ ਮੇਰੀ ਸਮੁੱਚੀ ਟੀਮ ਸਾਰੀ ਲਹੌਰੀ ਗੇਟ ਅੰਦਰੋਂ ਲਹੌਰੀ ਗੇਟ ਮੰਦਰ ਵਾਲਮੀਕੀ ਦੀ। ਇੱਥੇ ਆਪਾਂ ਹਰ ਸਾਲ ਆਪਾਂ ਧੂਮ ਧਾਮ ਨਾਲ ਮਨਾਉਂਦੇ ਹਾਂ ਪ੍ਰਗਟ ਦਿਹਾੜਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਜਿਹੜੀ ਸ਼ੋਭਾ ਯਾਤਰਾ ਨਿਕਲੀ ਗਈ, ਉਹਦਾ ਵੀ ਸਵਾਗਤ ਕਿਸ ਤਰ੍ਹਾਂ ਕੀਤਾ?
ਬਹੁਤ ਵਧੀਆ ਜੀ ਕੀਤਾ ਜੀ। ਆਪਾਂ ਹਰ ਸਾਲ ਇੱਦਾਂ ਕਰਦੇ ਜੀ। ਸਾਨੂੰ ਮਹਾਰਾਜ ਨੇ ਬਲ ਸ਼ਕਤੀ ਦਿੱਤੀ ਆ, ਉਹਦੇ ਰਹਿਮ ਕਰਨਾ ਆਪਾਂ ਕਰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇਹ ਆਪਣੇ ਭ- ਉਹ ਆਪਣਾ ਚੌਧਰੀ ਸਾਹਿਬ, ਇਹ ਰਮੇ ਜੀ, ਇਹ ਸਾਰੀ ਟੀਮ ਸਾਡੀ ਆ। ਇੱਕ ਸਾਡਾ ਮੁੰਡਾ ਗਿਆ ਦਾ ਜੀ ਬਾਹਰ ਮਈਆ ਜੀ, ਉਹ ਟੀਮ ਹਜੇ ਸਾਡੀ ਪੂਰੀ ਹੋਈ ਨਹੀਂ, ਫੇਰ ਵੀ ਆਪਾਂ ਸਹਿਯੋਗ ਦਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।
जय वाल्मीकि, हर हर वाल्मीकि। मैं मोहित खोसला, खोसला परिवार की तरफ से वाल्मीकि प्रगट उत्सव की आज सबको बधाई देते हैं और जो मंदिर में बच्चों की पूजा की गई है, उस पूजा के को वाल्मीकि भगवान जी अपने चरणों में उनकी अरदास को पूरा करे और जय वाल्मीकि जयंती सब पर मेहर बड़ी उत्सव निकले और जो भी जन मना रहे आज वाल्मीकि जयंती, सबको बहुत बहुत बधाई हो। और मैं सबकी खुशहाली और सबकी तंदुरुस्ती मांगता हूँ। आज का दिन सब पर मेहर बड़ा बना रहे। जय वाल्मीकि, हर हर वाल्मीकि।